ਅੱਜ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਪਿੰਡ ਕੌਲੋਵਾਲ ਦੇ ਗੁਰਦੁਆਰਾ ਧੰਨ ਧੰਨ ਬਾਬਾ ਦਿੱਤਮਲ ਜੀ ਸ਼ਹੀਦ ਤੋਂ ਸੰਗਤਾਂ ਜੈਕਾਰਿਆਂ ਦੀ ਗੂੰਜ ਵਿੱਚ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਰਵਾਨਾ ਹੋਈਆਂ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਉਹ ਅੱਜ ਸੁੱਕੀਆਂ ਰਸਤਾਂ ਜਿਵੇਂ ਖੰਡ, ਪੱਤੀ, ਆਟਾ, ਦਾਲ, ਚਾਵਲ ਆਦਿ, ਸੁੱਕਾ ਦੁੱਧ ਆਦਿ ਵਸਤੂਆਂ ਲੈ ਕੇ ਜਾ ਰਹੇ ਹਨ ਅਤੇ ਜਦੋਂ ਹੀ ਪਾਣੀ ਦਾ ਪੱਧਰ ਘਟਦਾ ਹੈ ਤਾਂ ਲੋੜਵੰਦ ਪਿੰਡਾਂ ਨੂੰ ਤੂੜੀ ਦੀਆਂ ਟਰਾਲੀਆਂ ਵੀ ਭੇਜੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਹੋਏ ਕੇਵਲ ਇੱਕ ਪਿੰਡ ਨੂੰ ਹੀ ਉਹ ਅਡਾਪਟ ਕਰਨਗੇ ਅਤੇ ਜਿੰਨੀ ਵੀ ਮਦਦ ਕਰ ਸਕਦੇ ਹੋਏ ਕੇਵਲ ਇੱਕ ਪਿੰਡ ਦੀ ਹੀ ਕੀਤੀ ਜਾਵੇਗੀ। ਉਹਨਾਂ ਨੇ ਹੋਰ ਪਿੰਡਾਂ ਨੂੰ ਵੀ ਅਪੀਲ ਕੀਤੀ ਕਿ ਉਹ ਹੜ੍ਹ ਨਾਲ ਪ੍ਰਭਾਵਿਤ ਕੇਵਲ ਇੱਕ ਇੱਕ ਪਿੰਡ ਨੂੰ ਲੈਣ ਅਤੇ ਹਰ ਰਾਹਤ ਸਮੱਗਰੀ ਭੇਜਣ ਤਾਂ ਕਿ ਹਰ ਲੋੜਵੰਦ ਵਿਅਕਤੀ ਤੱਕ ਰਾਹਤ ਸਮੱਗਰੀ ਪਹੁੰਚ ਸਕੇ। ਅਖੀਰ ਵਿੱਚ ਉਹਨਾਂ ਨੇ ਕਿਹਾ ਕਿ ਉਹ ਹੜ੍ਹ ਪੀੜਤ ਹਰ ਵਿਅਕਤੀ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ ਅਤੇ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਡੇ ਪਿੰਡ ਕੌਲੋਵਾਲ ਵੱਲੋਂ ਜਿਹੜੇ ਸਾਡੇ ਭਰਾ ਹੜ੍ਹਾਂ ਦੀ ਮਾਰ ਹੇਠ ਆਏ ਆ, ਉਹਨਾਂ ਵਾਸਤੇ ਜਿਹੜੀ ਰਸਦ ਦਾ ਬੰਦੋਬਸਤ ਸਾਡੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਪਿੰਡ ਕੌਲੋਵਾਲ ਵੱਲੋਂ ਜਿਹੜੀਆਂ ਉਹ ਅਸੀਂ ਸੁੱਕੀਆਂ ਰਸਤਾਂ ਅੱਜ ਲੈ ਕੇ ਜਿਹੜੀਆਂ ਨਾ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿਹੜੇ ਸਾਡੇ ਭਰਾ ਪਾਣੀ ਦੇ ਵਿੱਚ ਫਸੇ ਨੇ, ਉਹਨਾਂ ਕੋਲ ਪਹੁੰਚ ਰਹੇ ਆ, ਜਿਹਦੇ ਵਿੱਚ ਅਸੀਂ ਪਾਣੀ ਜਿਸ ਤਰ੍ਹਾਂ ਖੰਡ, ਆਟਾ, ਦਾਲ, ਚੌਲ, ਸੁੱਕੀ ਰਸਦ ਜਿਹੜੀ ਪਾਣੀ ਨਾਲ ਖੜ ਰਹੇ ਆ, ਨਾਲ ਸੁੱਕਾ ਦੁੱਧ, ਮੱਛਰ ਵਾਸਤੇ ਮਤਲਬ ਜਿਹੜੀਆਂ ਓਡੋਮੋਸ ਵਗੈਰਾ ਲੈਂਦੀਆਂ ਨੇ ਵੀ ਜਿਹਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਫਾਇਦਾ ਮਿਲ ਸਕੇ। ਇਸੇ ਤਰ੍ਹਾਂ ਹੀ ਸਾਡੇ ਜਿਹੜੇ ਭਰਾ ਫਸੇ ਆ ਹੜ੍ਹ ਦੇ ਪਾਣੀ ਦੇ ਵਿੱਚ, ਸਾਰੇ ਲੋਕਾਂ ਨੂੰ ਇਸੇ ਤਰ੍ਹਾਂ ਸਹਿਯੋਗ ਦੇਣਾ ਚਾਹੀਦਾ, ਉਹਨਾਂ ਭਰਾਵਾਂ ਦੀ ਮਦਦ ਕਰੀਏ ਜਿਹੜੇ ਸਾਡੇ ਲੋਕ ਫਸੇ ਆ, ਉਹਨਾਂ ਨੂੰ ਜਿਹੜਾ ਉੱਥੋਂ ਜਾਂ ਕੱਢਿਆ ਜਾ ਸਕੇ ਜਾਂ ਉਹਨਾਂ ਤੱਕ ਰਸਦ ਜਿਹੜਾ ਉਹ ਪਹੁੰਚਾਈ ਜਾਵੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀਰਾਂ ਦਾ ਜਿਨ੍ਹਾਂ ਨੇ ਇੰਨਾ ਜਿਹੜਾ ਉਪਰਾਲਾ ਕਰਕੇ। ਇਹ ਤੋਂ ਬਾਅਦ ਵਿੱਚ ਅਸੀਂ ਜਿਹੜੀਆਂ ਉਹ ਪੰਜ ਤੋਂ ਸੱਤ ਟਰਾਲੇ ਤੂੜੀ ਦੇ ਵੀ ਜਿਹੜੇ ਅਸੀਂ ਉੱਥੇ ਭੇਜਾਂਗੇ ਤੇ ਹੋਰ ਵੀ ਜਿੱਥੇ ਤੱਕ ਡੀਜ਼ਲ ਦੀ ਮਦਦ ਕਰਾਂਗੇ, ਉਹ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀਰਾਂ ਨੂੰ ਕਿ ਤੁਹਾਡੇ ਮੋਢੇ ਨਾਲ ਮੋਢਾ ਸਾਥ ਦੇ ਕੇ ਤੁਹਾਡਾ ਸਾਥ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਾਡਾ ਟਾਰਗੇਟ ਇਹੋ ਹੀ ਆ ਵੀ ਅਸੀਂ ਕੋਈ ਵੀ ਇੱਕ ਪਿੰਡ ਚੁਣੀਏ ਰਮਦਾਸ ਏਰੀਏ ਦਾ, ਜਿਹਦੇ ਵਿੱਚ ਕਿ ਕਿਸੇ ਇੱਕ ਪਿੰਡ ਪਹੁੰਚ ਕੇ ਆਪਾਂ ਉਹਦੀ ਕੋਈ ਮਾਲੀ ਸਹਾਇਤਾ ਜਿੰਨੇ ਜੋਗੇ ਹੈਗੇ ਕਰ ਸਕੀਏ। ਜੇ ਆਪਾਂ ਇੱਕ ਪਿੰਡ ਇੱਥੋਂ ਤੁਰਨ ਲੱਗਾ ਤੇ ਅਗਾੜੀ ਦਸਾਂ ਪਿੰਡਾਂ 'ਚ ਰਾਸ਼ਨ ਵੰਡ ਕੇ ਇੱਕ ਈਗੋ ਬਣਾਉਣੀ ਆਪਣੀ ਕਿ ਅਸੀਂ ਉਹ ਕਰਤਾ, ਅਸੀਂ ਜੇ ਕਰਤਾ, ਉਹ ਟਾਰਗੇਟ 'ਚ ਆਪਾਂ ਨਾ ਪਈਏ। ਜ਼ਿਆਦਾ ਆਪਾਂ ਇਹੋ ਕਰੀਏ ਕਿ ਇੱਕ ਪਿੰਡ ਚੱਲਿਆ ਤੇ ਇੱਕ ਪਿੰਡ ਇੱਕ ਪਿੰਡ ਨੂੰ ਹੀ ਫੋਲੋ ਕਰੇ, ਹਾਲਾਂਕਿ ਜਾ ਕੇ ਉੱਥੋਂ ਦਾ ਕੋਈ ਸੌਰ ਸਕੇ। ਇਹ ਨਾ ਹੋਵੇ ਕਿ ਰਾਹ 'ਚ ਆਪਾਂ ਜਾਂਦੇ ਰਹੇ, ਉਹਨੂੰ ਦੋ ਪੈਕਟ ਫੜਾ ਤੇ, ਉਹਨੂੰ ਚਾਰ ਪੈਕਟ ਫੜਾ ਤੇ ਕੋੜੋਂ ਲਾਉਣ ਵਾਲੀ ਗੱਲ ਨਾ ਕਰੀਏ। ਮੇਰੇ ਵੀਰਾਂ ਭਰਾਵਾਂ ਅਗਾੜੀ ਬੇਨਤੀ ਹੈ, ਬੜਾ ਲੰਮਾ ਸੰਘਰਸ਼ ਆ, ਨਿੱਕਾ ਸੰਘਰਸ਼ ਨਹੀਂਗਾ। ਇਹ ਮਹੀਨੇ ਦੋ ਲੱਗਣੇ ਜੇ, ਅਜੇ ਉਹਨਾਂ ਨੇ ਕਣਕਾਂ ਬੀਜਣੀਆਂ, ਪੈਲੀਆਂ ਪੱਧਰ ਕਰਨੀਆਂ, ਡੀਜ਼ਲ ਦੀ ਲੋੜ ਆ। ਮੇਰੇ ਵੀਰਾਂ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਕਿ ਸਾਰੇ ਮੇਰੇ ਵੀਰ ਭਰਾ ਇੱਥੋਂ ਟਾਰਗੇਟ ਬਣਾ ਕੇ ਕੋਈ ਇੱਕ ਪਿੰਡ ਨੂੰ ਫੋਲੋ ਕਰਨ ਵਾਸਤੇ ਤਾਂ ਟਾਰਗੇਟ ਰੱਖ ਕੇ ਤੁਰਿਓ। ਐਵੇਂ ਨਾ।
ਕਿਹੜੇ ਪਿੰਡ ਜਾ ਰਹੇ ਤੁਸੀਂ?
ਅਸੀਂ ਜ਼ਿਆਦਾਤਰ ਇਹੋ ਰੱਖਣੇ ਆ ਜਿਹੜੇ ਉਹ ਘੋਨੇ ਲਾਗੇ ਪਿੰਡ ਜੱਟਾਂ ਵਾਲੀ ਹੈ।
ਜੱਟਾਂ।
ਜੱਟਾਂ ਵਾਲੀ ਵੀਰੇ।
ਜੱਟਾਂ।
ਉੱਥੋਂ ਦਾ ਟਾਰਗੇਟ ਰੱਖਣੇ ਆ ਵੀਰ ਜੀ।
ਠੀਕ ਹੈ ਜੀ।